ਕਈ ਮਜਬੂਰੀਆਂ ਪੈ ਗਈਆਂ, ਤਾਂ ਕਰਕੇ ਕੋਠੀ ਵੇਚਣੀ ਪੈ ਰਹੀ ਹੈ। ਬਣਾਈ ਵੀ ਜਮਾ ਨਵੀਂ ਸੀਗੀ। ਸਾਰਿਆਂ ਨੂੰ ਪਤਾ ਹੀ ਹੈ ਜੀ ਕੌਣ ਆਪਦੀ ਨਵੀਂ ਕੋਠੀ ਬਣਾ ਕੇ ਵੇਚਦਾ ਹੁੰਦਾ। ਕਈ ਮਜਬੂਰੀਆਂ ਪੈ ਜਾਂਦੀਆਂ, ਮਜਬੂਰੀਆਂ ਦੇ ਚੱਲਦੇ ਹੋਏ ਕੁਝ ਨਾ ਕੁਝ ਤਾਂ ਕਰਨਾ ਹੀ ਪੈਂਦਾ। ਮਾਲਕ ਨੇ ਕੋਠੀ ਵੇਚਣੀ ਹੈ ਬਹੁਤ ਸਸਤੀ, ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ। ਗੱਲਬਾਤ ਆਪਾਂ ਵੀਡੀਓ 'ਚ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਘਰ, ਕੋਠੀ, ਮਕਾਨ ਤੁਹਾਡੇ ਕੋਲ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਭੇਜੋ ਆਪਣੇ ਕੋਲ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ। ਤੁਹਾਡੇ ਸਾਰਿਆਂ ਦੇ ਕਮੈਂਟ ਮੈਂ ਚੈੱਕ ਕੀਤੇ ਸੀਗੇ ਜੀ। ਜਿੰਨੇ ਤੁਸੀਂ ਕਮੈਂਟ ਕਰਦੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਤੁਸੀਂ ਜਿਹੜੇ ਏਰੀਏ ਚੋਂ ਕਹਿੰਦੇ ਸੀਗੇ ਉਸੇ ਏਰੀਏ ਚੋਂ ਜਿਵੇਂ ਦੀ ਕੋਠੀ ਤੁਸੀਂ ਲੱਭ ਰਹੇ ਸੀਗੇ ਉਵੇਂ ਦੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਸੀ। ਤੇ ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਦੋ ਕੋਠੀਆਂ ਦੇਖਣ ਨੂੰ ਮਿਲ ਜਾਣਗੀਆਂ। ਇੱਕ ਤਾਂ ਤੁਸੀਂ ਆਹ ਦੇਖ ਹੀ ਰਹੇ ਹੋ ਜੀ, ਵੀਡੀਓ 'ਚ ਚੱਲ ਰਹੀ ਹੈ। ਇੱਕ ਇਹ ਤੋਂ ਇਲਾਵਾ ਤੁਹਾਨੂੰ ਅੱਗੇ ਕੋਠੀ ਦੇਖਣ ਨੂੰ ਮਿਲੂਗੀ। ਦੋਵੇਂ ਕੋਠੀਆਂ ਦੀ ਆਪਾਂ ਵਾਰੀ ਸਿਰ ਪੂਰੀ ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਅੰਦਰ ਹੀ ਮਿਲ ਜੂਗੀ। ਤੇ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਜੀ। ਜਿਹੜੀ ਪਹਿਲੀ ਕੋਠੀ ਹੈ, ਇਹਦੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ ਜੀ ਅੰਦਰ ਨੂੰ, ਸਭ ਤੋਂ ਪਹਿਲਾਂ ਤਾਂ ਪੂਰਾ ਵੱਡਾ, ਪੂਰਾ ਡਬਲ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ ਜੀ। ਸਟੈਂਡਿੰਗ ਸ਼ੀਟ ਲੱਗੀ ਹੋਈ ਆ ਤੇ ਅੰਦਰ ਹੀ ਆਪਾਂ ਨੂੰ ਵਾਸ਼ ਬੇਸਿਨ ਮਿਲ ਜੂਗਾ ਤੇ ਕੱਪੜੇ ਧੋਣ ਵਾਲੀ ਮਸ਼ੀਨ ਵੀ ਅੰਦਰ ਹੀ ਰੱਖੀ ਹੋਈ ਹੈ ਤੇ ਵਧੀਆ ਟੂਟੀਆਂ ਦਾ, ਟਾਈਲਾਂ ਦਾ ਤੇ ਸਾਰਾ ਕੰਮ A to Z complete ਹੋਇਆ ਸੀ। ਤੇ ਬਾਹਰਲੀ ਸਾਈਡ ਹੀ ਆਪਾਂ ਨੂੰ ਇੱਕ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ ਸੀ, ਤੁਹਾਨੂੰ ਦਿਖਾ ਵੀ ਦਿੰਨੇ ਆ ਵੀਡੀਓ ਦੇ ਅੰਦਰ। ਤੇ ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ, ਪ੍ਰੋਪਰ ਗੱਲਬਾਤ ਤੁਹਾਨੂੰ ਆਪਾਂ ਦੱਸ ਹੀ ਰਹੇ ਹਾਂ ਜੀ। ਜੇ ਆਪਾਂ ਇਸ ਕੋਠੀ ਦੇ ਸਾਈਜ਼ ਦੀ ਗੱਲ ਕਰੀਏ, ਪਲਾਟ ਦਾ ਜਿਹੜਾ ਸਾਈਜ਼ ਹੈ ਉਹ ਆਪਾਂ ਨੂੰ ਮਿਲੂਗਾ ਜੀ 60 ਬਾਈ 32। ਤੇ ਦੋ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲ ਜਾਣਗੇ, ਇੱਕ ਤਾਂ ਬਾਹਰਲੀ ਸਾਈਡ ਤੁਸੀਂ ਦੇਖ ਲਿਆ, ਇੱਕ ਤੁਹਾਨੂੰ ਅੰਦਰ ਦੇਖਣ ਨੂੰ ਮਿਲੂਗਾ। ਬਾਕੀ ਜਿੰਨਾ ਵਿਹੜਾ ਹੈਗਾ, ਜਿੰਨੀ ਬਾਹਰਲੀ ਸਾਈਡੋਂ ਆਪਾਂ ਨੂੰ ਸਪੇਸ ਮਿਲੂਗੀ, ਸਾਰਾ ਕੁਝ ਵਧੀਆ ਹੈਗਾ। ਟਾਈਲਾਂ ਦਾ ਕੰਮ, ਰੰਗ ਦਾ ਕੰਮ, ਹਰ ਇੱਕ ਕੰਮ, ਜੋੜੀਆਂ ਦਾ ਕੰਮ ਅੰਦਰ ਦਾ, ਬਾਹਰ ਦਾ। ਤੇ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਜਿਹੜੀ ਉੱਪਰੋਂ ਆਪਾਂ ਨੂੰ ਛੱਤ ਮਿਲੂਗੀ, ਸਾਰੀ ਮਾਲਕ ਨੇ ਪੱਕੀ ਕਰਵਾਈ ਹੋਈ ਆ। ਕੋਠੀ ਜਮਾ ਨਵੀਂ ਹੈ ਜੀ ਤੇ ਕਿਸੇ ਨਾ ਕਿਸੇ ਕਾਰਨ ਕਰਕੇ ਵੇਚਣੀ ਪੈ ਰਹੀ ਆ। ਮਾਲਕ ਨੇ ਛੇਤੀ ਤੋਂ ਛੇਤੀ ਵੇਚਣੀ ਹੈ। ਮਾਲਕ ਦਾ ਮੋਬਾਈਲ ਨੰਬਰ, ਕਿੱਥੇ ਕੋਠੀ ਹੈ ਜੀ, ਕਿੰਨਾ ਰੇਟ ਹੈ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਹੀ ਦੱਸ ਦਾਂਗੇ। ਪਹਿਲਾਂ ਤੁਸੀਂ ਇੱਕ ਵਾਰੀ ਵੀਡੀਓ ਇੱਕ ਵਾਰੀ ਚੈੱਕ ਕਰੋ ਜੀ ਸਾਰੀ ਦੀ ਸਾਰੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਸਾਰੀ ਕੋਠੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਜੀ। ਸਾਰਾ ਕੰਮ A to Z ਮਾਲਕ ਨੇ ਕਰਵਾ ਰੱਖਿਆ। ਕੋਠੀ ਨੂੰ ਖਰੀਦਣ ਤੋਂ ਬਾਅਦ ਨਾ ਕੋਈ ਰੰਗ ਦਾ ਕੰਮ, ਨਾ ਕੋਈ ਲਾਈਟ ਦਾ ਕੰਮ, ਨਾ ਕੋਈ ਟਾਈਲਾਂ ਦਾ, 1 ਰੁਪਿਆ ਵੀ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ। ਸਾਰਾ ਕੰਮ ਮੌਕੇ ਦਾ ਮਾਲਕ ਨੇ ਕਰਵਾਈ ਰੱਖਿਆ। ਲੋਬੀ ਪੂਰੀ ਖੁੱਲੀ ਡੁੱਲੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ। ਕੋਠੀ ਦਾ ਸਾਈਜ਼ ਬਹੁਤ ਹੈ ਜੀ ਤੇ ਕਮਰੇ ਬਹੁਤ ਬਣੇ ਹੋਏ ਨੇ, ਘੱਟੋ ਘੱਟ 2-3 ਕਮਰੇ ਆਪਾਂ ਨੂੰ ਮਿਲ ਜਾਣਗੇ ਦੇਖਣ ਨੂੰ। ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ, ਇੱਕ ਪਰਲੀ ਸਾਈਡ ਸੀਗਾ, ਇੱਕ ਆਹ ਦੇਖ ਲਿਆ, ਇੱਕ ਹੋਰ ਜੀ, ਘੱਟੋ ਘੱਟ 3 ਤੋਂ 4 ਕਮਰੇ ਤਾਂ ਹੈਗੇ ਨੇ। ਬਾਕੀ ਤੁਸੀਂ ਮਾਲਕ ਨਾਲ ਫੋਨ ਤੇ ਗੱਲ ਕਰੋਗੇ, ਤੁਹਾਨੂੰ ਮਾਲਕ ਸਾਰਾ ਕੁਝ ਦੱਸ ਦੇਣਗੇ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ 33 ਲੱਖ ਰੁਪਇਆ ਮਾਲਕ ਨੇ ਇਸ ਕੋਠੀ ਦੀ ਡਿਮਾਂਡ ਕਹੀ ਹੈ ਜੀ। 33 ਲੱਖ ਦੇ ਵਿੱਚੋਂ ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ। ਇਸ ਕੋਠੀ ਦਾ ਰੇਟ 33 ਲੱਖ ਰੁਪਇਆ ਸੀ। ਜਿਹੜੀ ਸਸਤੀ ਕੋਠੀ ਹੈ ਉਹਦੀ ਤੁਹਾਨੂੰ ਅੱਗੇ ਵੀਡੀਓ ਦੇਖਣ ਨੂੰ ਮਿਲੂਗੀ। ਆ ਜਿਹੜੀ ਵੀਡੀਓ ਖਤਮ ਹੋ ਗਈ, ਇਹ ਤੋਂ ਅੱਗੇ ਇੱਕ ਹੋਰ ਕੋਠੀ ਤੁਹਾਨੂੰ ਦੇਖਣ ਨੂੰ ਮਿਲੂਗੀ ਇਸੇ ਵੀਡੀਓ 'ਚ, ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਮਾਲਕ ਦਾ ਜਿਹੜਾ ਏਰੀਆ ਗਾ, ਇਹਨਾਂ ਨੇ ਰਾਹੀਪੁਰ ਖਾਸ ਪਿੰਡ ਦੱਸਿਆਗਾ, ਤਹਿਸੀਲ ਨਕੋਦਰ ਲੱਗਦੀ ਹੈ ਇਹਨਾਂ ਨੂੰ। ਨਕੋਦਰ ਦੇ ਬਿਲਕੁਲ ਲਾਗੇ ਹੀ ਅਸੀਂ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਨਕੋਦਰ ਏਰੀਏ 'ਚ ਜਾ ਕੇ ਰਾਹੀਪੁਰ ਇਹਨਾਂ ਦਾ ਖਾਸ ਏਰੀਆ ਗਾ ਤੇ ਜਾ ਕੇ ਦੇਖ ਸਕਦੇ ਹੋ। ਬਾਕੀ ਕੋਠੀ ਨੂੰ ਜਦੋਂ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਕੋਠੀ ਨਾਲ ਦੀ ਨਾਲ ਪਸੰਦ ਆ ਜੂਗੀ। ਕੋਠੀ ਦਾ ਕੰਮ ਬਹੁਤ ਵਧੀਆ ਹੋਇਆ, ਕੋਠੀ ਸੋਹਣੀ ਬਣੀ ਹੋਈ ਹੈ। ਕੋਠੀ ਦਾ ਰੇਟ ਕੋਠੀ ਦੇ ਹਿਸਾਬ ਨਾਲ, ਕੋਠੀ ਦੇ ਬਣੇ ਦੇ ਹਿਸਾਬ ਨਾਲ ਰੇਟ ਵਧੀਆ ਗਾ। ਬਾਕੀ ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ, ਮੈਂ ਉਮੀਦ ਕਰਦਾ ਸੀ ਰੇਟ ਵੀ ਵਧੀਆ ਲੱਗਿਆ ਹੋਊਗਾ। ਜੇ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਜੀ, ਨੰਬਰ 79733 ਤੇ 31522 ਇਹ ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ, ਕੋਈ ਵੀ ਗੱਲ ਕਰਨੀ ਹੈ, ਚਾਹੇ ਰੇਟ ਦੀ ਗੱਲ ਕਰਨੀ ਹੈ, ਚਾਹੇ ਕੋਠੀ ਬਾਰੇ ਕੋਈ ਗੱਲ ਕਰਨੀ ਹੈ, ਕੁਝ ਪੁੱਛਣਾ ਹੈਗਾ, ਤਾਂ ਮਾਲਕ ਨੂੰ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ ਜੀ। ਰੇਟ ਤੁਸੀਂ ਜਾ ਕੇ ਕਰਿਓ ਜੀ, ਜ਼ਿਆਦਾ ਵਧੀਆ ਰਹੂਗਾ। ਜਦੋਂ ਕੋਠੀ ਤੁਹਾਨੂੰ ਪਸੰਦ ਆ ਗਈ, ਕੋਠੀ ਨੂੰ ਜਦੋਂ ਸਾਰੀ ਦੇਖ ਲਈ, ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਿਓ ਜੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦੱਸ ਹੀ ਰਹੇ ਹਾਂ, ਵੀਡੀਓ ਤੁਹਾਨੂੰ ਦਿਖਾਈ ਰਹੇ ਹਾਂ ਜੀ। ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੱਸ ਵੀ ਦਿੱਤਾ ਤੇ ਸਾਰੀ ਕੋਠੀ ਦੀ ਵੀਡੀਓ ਤੁਸੀਂ ਦੇਖ ਵੀ ਲਈ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਸਾਰਿਆਂ ਨੂੰ ਕੋਠੀ ਪਸੰਦ ਆ ਗਈ ਹੋਊਗੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਪਸੰਦ ਆਈ ਹੈ ਕੋਠੀ ਤਾਂ ਜਰੂਰ ਮਾਲਕ ਨੂੰ ਇੱਕ ਵਾਰੀ ਫੋਨ ਕਰ ਲਿਓ, ਜਾ ਕੇ ਦੇਖ ਲਿਓ ਤੇ ਡੀਲ ਕਰ ਲਿਓ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਜੀ ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਹਰ ਰੋਜ਼ ਹਰ ਵੀਡੀਓ ਨੂੰ। ਬਾਕੀ ਮੈਂ ਉਮੀਦ ਕਰਦਾ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਘਰ ਕੋਠੀ ਮਕਾਨ ਦੀ ਵੀਡੀਓ ਡੇਲੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਹਰ ਰੋਜ਼ ਵੀਡੀਓ ਦੇਖਣ ਵਾਸਤੇ ਜਰੂਰ ਕਰ ਦਿਓ Subscribe. ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, 738000 ਪੂਰਾ 26173। ਆਪਣੇ ਕੋਲੇ ਵੀਡੀਓ ਭੇਜ ਦਿਓ ਵਧੀਆ ਤੇ ਸਾਰੀ ਜਾਣਕਾਰੀ ਭੇਜ ਦਿਓ ਤੇ ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਨੰਬਰ 2 ਤੇ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਸੇਲ ਕਰਨੀ ਆ ਆਪਦੀ ਕੋਠੀ ਤੇ ਨਵੀਂ ਬਣਾਈ ਹੈ ਜੀ ਕੋਠੀ।
ਤੇ ਆਪਾਂ ਮਾਣਕੀ ਪਿੰਡ ਤੋਂ ਇਹ ਕੋਠੀ ਲੈ ਕੇ ਪਹੁੰਚੇ ਹਾਂ, ਜ਼ਿਲ੍ਹਾ ਮਲੇਰਕੋਟਲਾ ਇਹਨਾਂ ਦਾ ਲੱਗਦਾ ਹੈਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਲਿਓ ਜੀ। ਬਾਕੀ ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਤੁਹਾਡੇ ਸਾਹਮਣੇ ਹੈ ਜੀ। ਬਾਕੀ ਅੰਦਰ ਦਾ ਕੰਮ ਤਾਂ ਮਾਲਕ ਨੇ ਵਧੀਆ ਕਰਵਾਈ ਰੱਖਿਆ, ਮਾੜਾ ਮੋਟਾ ਜਿਹਾ ਪੈਂਡਿੰਗ ਦੇ ਵਿੱਚ ਪਿਆ ਗਾ। ਬਾਕੀ ਬਾਹਰੋਂ ਪਲਸਤਰ ਹੋਣ ਵਾਲਾ ਹੈਗਾ, ਅੰਦਰੋਂ ਸਾਰਾ ਪਲਸਤਰ ਦਾ ਕੰਮ ਤਾਂ ਕਰਵਾਈ ਰੱਖਿਆ। ਬਾਕੀ ਤੁਹਾਨੂੰ ਵੀਡੀਓ 'ਚ ਪਤਾ ਲੱਗ ਹੀ ਗਿਆ ਜੀ ਸਾਰਾ ਕੁਛ। ਮਾੜਾ ਮੋਟਾ ਜਿਹੜਾ ਰਹਿੰਦਾ ਗਾ ਉਹ ਤੁਹਾਨੂੰ ਕਰਵਾਉਣਾ ਪਊਗਾ ਜੀ। ਡਿਮਾਂਡ ਬਹੁਤ ਘੱਟ ਹੈ ਜੀ, ਮਾਲਕ ਨੂੰ ਮਜਬੂਰੀ ਪੈ ਗਈ ਤਾਂ ਕਰਕੇ ਕੋਠੀ ਵੇਚਣੀ ਪੈ ਰਹੀ ਹੈ। ਇਹਨਾਂ ਨੇ 8.5 ਲੱਖ ਰੁਪਈਆ ਡਿਮਾਂਡ ਕੀਤੀ ਹੈ ਜੀ। 8,50,000 ਰੁਪਈਆ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਕਿਹਾ ਸੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਾਂਗੇ। ਮਾਲਕ ਕਹਿੰਦੇ ਨੇ ਸੌਦਾ ਅਸੀਂ ਕਰ ਲਾਂਗੇ 8.5 ਦੇ ਵਿੱਚ ਵੀ, 8.5 ਤੋਂ ਮਾੜਾ ਮੋਟਾ ਘਟਾ ਵੀ ਲਵਾਂਗੇ, ਹੋ ਸਕਦਾ 8 ਲੱਖ ਦੇ ਵਿੱਚ ਵੀ ਸੌਦਾ ਹੋ ਜੇ, ਉਹ ਮੌਕੇ ਦੀ ਗੱਲ ਹੈ ਜੀ। ਤੁਸੀਂ ਇੱਕ ਵਾਰੀ ਮਾਲਕ ਨੂੰ ਫੋਨ ਲਾਜ਼ਮੀ ਕਰਿਓ, ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਮਾਲਕ ਦਾ ਨੰਬਰ ਹੈ ਜੀ 98553 ਤੇ 22316। ਗੱਲਬਾਤ ਜਿੰਨੀ ਵੀ ਕਰਨੀ ਹੋਈ ਮਾਲਕ ਨਾਲ ਸਿੱਧੀ ਆਪ ਹੀ ਕਰ ਲਿਓ, ਗੱਲਬਾਤ ਸਾਰੀ ਕਰਕੇ ਰੇਟ ਮੁਕਾ ਕੇ ਤੇ ਡੀਲ ਕਰ ਸਕਦੇ ਹੋ। ਬਾਕੀ ਵੀਡੀਓ ਤੁਹਾਨੂੰ ਸਾਰੀ ਦਿਖਾਈ ਦਿੱਤੀ ਸੀ, ਦੋਵੇਂ ਕੋਠੀਆਂ ਆਪਾਂ ਦਿਖਾਤੀਆਂ ਤੁਹਾਨੂੰ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਹਲੇ ਤੱਕ Subscribe ਨਹੀਂ ਕੀਤਾ ਜ਼ਰੂਰ ਕਰ ਦਿਓ, ਜਿਨ੍ਹਾਂ ਨੇ Subscribe ਕਰਤਾ ਜਾਂ ਪਹਿਲਾਂ ਤੋਂ ਕਰਕੇ ਰੱਖਿਆ ਹੋਇਆ ਸੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰ ਦਿਓ ਤੁਹਾਨੂੰ ਕਿਹੜੇ ਏਰੀਆ ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਕੁ ਰੇਟ ਤੱਕ ਚਾਹੀਦਾ ਹੈਗਾ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।